ਪੁੱਤ ਸੀਗਾ। ਉਹ ਧੂਰੀ ਸ਼ੂਗਰ ਮਿਲ ਚ ਟਰਾਲੀ ਦਾ ਟਾਇਰ ਸਿਰ ਤੇ ਚੜ੍ਹਨ ਨਾਲ ਮਰ ਗਿਆ ਸੀ। ਉਦੋਂ ਤੋਂ ਮੈਨੂੰ ਇਹ ਬਿਮਾਰੀ ਲੱਗੀ ਸੀ। ਮੈਨੂੰ ਮੈਨੂੰ ਡਾਕਟਰ ਨੇ ਮਨਾ ਕੀਤਾ ਹੋਇਆ ਕਿ ਤੂੰ ਬਹੁਤ ਅਫਸੋਸਨਾਕ ਜਾਂ ਇਹੋ ਜਿਹੇ ਹਾਲਾਤਾਂ ਦੇ ਨਾ ਜਾ। ਆਖਰ ਮੈਂ ਅੰਮ੍ਰਿਤਸਰ ਦੇ ਨੇੜੇ ਸੀਐਲ ਕਰ ਰਿਹਾ ਸੀ, ਜਮਰੌਦ ਜਮਰੌਦ ਉੱਥੇ ਹੀ ਰੋਣ ਧੋਣ ਦਾ ਸੀਨ ਸੀ। ਉੱਥੇ ਮੈਨੂੰ ਜੱਫੀਆਂ ਪਾ ਪਾ ਕੇ, ਮਸਾਂ ਮਧੋਲ ਮਧੋਲ ਕੇ ਮੈਨੂੰ ਇਸ ਹਾਲਤ ਚੋਂ ਬਾਹਰ ਕੱਢਿਆ ਸੀਗਾ। ਵੀਰੋ, ਮੈਂ ਇਸ ਕਰਕੇ ਨਹੀਂ ਉੱਥੇ ਹਾਜ਼ਰ ਹੋਇਆ। ਰਿਸ਼ੀ ਮੈਡਮ ਦੇ ਬ੍ਰਦਰ ਦੀ ਡੈਥ ਹੋਈ, ਗਵਰਨਰ ਰਿਸ਼ੀ ਦੀ। ਮੈਂ ਅੰਤਿਮ ਸੰਸਕਾਰ ਤੇ ਪਹੁੰਚਿਆ। ਮੈਨੂੰ ਰਿਸ਼ੀ ਭੈਣ ਜੀ ਕਹਿੰਦੇ, "ਸੋਹੀ, ਤੂੰ ਕਿਉਂ ਆ ਗਿਆ ਇੱਥੇ? ਅਸੀਂ ਤੈਨੂੰ ਸਾਂਭਾਂਗੇ ਕਿ ਇਹਦਾ ਸੰਸਕਾਰ ਸੰਸਕਾਰ ਕਰਾਂਗੇ?" ਮੈਂ ਮੈਂ ਭਰਾਵੋ ਇਸ ਕਰਕੇ ਨਹੀਂ ਉੱਥੇ ਆਇਆ।